ਉਹ ਮੇਲ ਕਰ ਦੇ ਰੱਬਾ ਸੋਹਣੀ ਕੁੜੀ ਹੀ ਦੇਵਾ ਆਏ ਓਏ ਕਿੰਨੀ ਸੋਹਣੀ ਕੁੜੀ ਐ ਐਕਸਕਿਊਜ਼ ਮੀ ਨੰਬਰ ਤਾਂ ਠੀਕ ਐ ਤੂੰ ਚਾਹਨਾ ਕੀ ਆ ਮੈਨੂੰ ਹੁਣੇ ਹੁਣੇ ਪਿਆਰ ਹੋਇਆ ਤੁਹਾਡੇ ਨਾਲ ਵਿਆਹ ਕਰਾਉਣਾ ਜੀ ਤੁਹਾਡੇ ਨਾਲ ਫੇਰ ਸਬਲੈਂਡਰ ਨਾਲ ਨਹੀਂ ਸਰਨਾ ਕਟਕਟੋ ਤਾਂ ਹੋਵੇ ਉਦ ਲਈ ਤਾਂ ਫਿਰ ਸੋਨੇ ਲੋਨ ਕਰਾਉਣਾ ਪਊ ਲੋਨ ਤਾਂ ਫਿਰ ਜੇ 19 ਵਾਲੇ ਕਰਦੇ ਨੇ ਚਲੋ ਮੈਂ ਤੁਹਾਨੂੰ ਲੈ ਕੇ ਚਲਦੀ ਆ ਆ ਜਾਓ ਫਿਰ ਬੈਠੋ ਪਿੱਛੇ ਐ ਮਾਰਕੀਟ ਤੇਰੀ ਬੈਂਕੋਂ ਇੱਕ ਤੂੰ ਹੋਵੇਂ ਇੱਕ ਮੈਂ ਹਾਲੇ ਗੱਡੀ ਦੀ ਚਾਬੀ ਕਿਸ਼ਤਾ ਮੈਂ ਭਰੂੰਗਾ ਗੱਡੀ ਤੇਰੇ ਨਾਮ ਤੇ ਆ ਰੱਖ ਲਈਏ ਵਿਆਹ ਦੀ ਤਰੀਕ ਫਿਰ ਓਹੋ ਮੈਂ ਤਾਂ ਭੁੱਲੀ ਗਈ ਸੀ ਮੈਂ ਤਾਂ ਵਿਆਹੀ ਹੋਈ ਆ हूं तक दूर ही रखे है पैसा इश्कते ग्डी तो सन गुलाब अच मिल कदगी तो